ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਪਟਿਆਲੇ ਜੀ, ਸਿੰਘ ਟਰੈਕਟਰਸ ਸੋਨਾਲੀਕਾ ਬ੍ਰਾਂਚ ਤੇ। ਤੇ ਇੱਥੇ ਫੰਕਸ਼ਨ ਆ, ਉਹਦੇ ਬਾਰੇ ਸਾਰੀ ਤੁਹਾਨੂੰ ਡਿਟੇਲ ਦੇਣੀ ਆ। ਤੇ ਜਿਹੜੇ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਜਿਹੜੇ ਸੋਨਾਲੀਕਾ ਲਵਰ ਨੇ ਤਾਂ ਜਰੂਰ ਵੀਡੀਓ ਸ਼ੇਅਰ ਕਰਿਓ। ਕਰਦੇ ਹਾਂ ਵੀਡੀਓ ਸਟਾਰਟ। ਲਓ ਜੀ, Singh tractors branch Patiala, head office Nabha, ਠੀਕ ਹੈ ਜੀ, ਇਹਨਾਂ ਦੇ ਫੋਨ ਨੰਬਰ ਨੇ। ਤੇ ਉਰੇ ਆਪਣੇ ਸੋਨਾਲੀਕਾ ਦੇ ਸ਼ੋਰੂਮ ਤੇ ਅੱਜ ਜੋ ਫੰਕਸ਼ਨ ਆ, ਇਹ ਇਹਨਾਂ ਨੇ ਸਕੀਮ ਦਿੱਤੀ ਸੀ ਦੋ ਹਜ਼ਾਰ ਚੌਵੀ ਦੇ ਵਿੱਚ ਜੀ, ਪੰਦਰਾਂ ਅਗਸਤ ਤੋਂ ਲੈ ਕੇ ਅੱਠ ਨਵੰਬਰ ਦੇ ਤੱਕ। ਉਹਦੇ ਵਿੱਚ ਗਿਆਰਾਂ ਹਜ਼ਾਰ ਗਿਆਰਾਂ ਮਤਲਬ ਗਿਫਟ ਕੱਢੇ ਸੀ, ਠੀਕ ਹੈ ਜੀ। ਤੇ ਉਹਦੇ ਵਿੱਚੋਂ ਤੇਈ ਗਿਫਟ ਨੇ ਜਿਹੜੇ ਮਤਲਬ ਆਪਣੇ ਸਿੰਘ ਟਰੈਕਟਰਸ ਦੇ ਨਾਮ ਆਏ ਨੇ। ਤੇ ਉਹ ਜੋ ਗਿਫਟ ਨਿਕਲੇ ਸੀ, ਉਹਦੇ ਵਿੱਚ ਬੁਲਟ ਮੋਟਰਸਾਈਕਲ ਆ ਖੜਾ ਜੀ, ਠੀਕ ਆ। ਤੇ ਬਾਕੀ ਹੋਰ ਕਈ ਗਿਫਟ ਨੇ, ਤੇ ਉਹ ਅੱਜ ਆਪਾਂ ਇਹਨਾਂ ਨੇ ਕਰਨੇ ਨੇ ਡਿਲੀਵਰ ਜੀ, ਉਹ ਤੁਹਾਨੂੰ ਸਾਰੀ ਦਿਖਾਵਾਂਗੇ, ਠੀਕ ਆ ਜੀ। ਕਿਉਂਕਿ ਏਜੰਸੀ ਦੇ ਨਾਲ ਟਰੈਕਟਰ ਨੇ ਕੀਮਤ ਤਾਂ ਉਨੀ ਓ ਆ, ਬਟ ਜਿਹਨੂੰ ਹੁਣ ਮੰਨ ਲਓ ਦੋ ਲੱਖ ਰੁਪਏ ਦਾ ਬੁਲਟ ਮਿਲ ਗਿਆ, ਉਹਦੇ ਲਈ ਤਾਂ ਬਹੁਤ ਬੈਨੀਫਿਟ ਆ। ਤੇ ਬਹੁਤ ਵਧੀਆ ਸਕੀਮ ਸੀ। ਤੇ ਹੋਰ ਵੀ ਸਕੀਮਾਂ ਚੱਲਦੀਆਂ ਨੇ ਜਿੱਦਾਂ ਸੋਨਾਲੀਕਾ ਦੀਆਂ, ਆਪਾਂ ਉਹ ਵੀ ਤੁਹਾਨੂੰ ਡਿਟੇਲ ਦੇਵਾਂਗੇ, ਠੀਕ ਆ ਜੀ। ਬਾਕੀ ਇਹਨਾਂ ਦੇ ਨਵੇਂ ਮਾਡਲ ਖੜੇ ਨੇ, ਸੀ ਆਰ ਡੀ I ਪੈਂਹਠ ਹੋ ਗਿਆ, ਤਾਂ ਸੱਤ ਸੌ ਪੰਤਾਲੀ ਹੋ ਗਿਆ, ਉਹਨਾਂ ਦੀ ਆਪਾਂ ਤੁਹਾਨੂੰ ਸਾਰੀ ਡਿਟੇਲ ਦੇਣੀ ਆ। ਤੇ ਹੁਣ ਇਹਨਾਂ ਨੇ ਡਿਲੀਵਰੀ ਦੇਣੀ ਆ ਸਾਰੀ ਚੀਜ਼ਾਂ ਦੀ, ਜੋ ਜੋ ਗਿਫਟ ਜਿਹਨਾਂ ਨਿਕਲੇ ਨੇ ਸਾਰੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਹਾਂਜੀ, ਆਪਾਂ ਸਰ ਨੂੰ ਪੁੱਛਦੇ ਹਾਂ ਤੇ ਕੀ ਸਕੀਮ ਆ, ਸਾਰੀ ਸਕੀਮ ਤੁਹਾਨੂੰ ਦੱਸਾਂਗੇ ਤੇ ਸਾਰੀ ਡਿਟੇਲ ਦਵਾਂਗੇ ਤੇ ਸਾਰਾ ਕੁਝ ਆਪਾਂ ਤੁਹਾਨੂੰ ਅੱਗੇ ਦਿਖਾਉਣਾ। ਸਤਿ ਸ਼੍ਰੀ ਅਕਾਲ ਸਰ ਜੀ।
Welcome sir ਤੁਹਾਡਾ।
ਤੇ ਸਰ ਆਪਣਾ ਨਾਮ ਜੀ?
ਹਾਂਜੀ ਹਾਂਜੀ ਸਰ, ਮੇਰਾ ਨਾਮ ਲਵਪ੍ਰੀਤ ਸਿੰਘ।
ਠੀਕ ਹੈ।
ਮੈਂ Sonalika ਚੋਂ ਪੀ ਸੀ ਐਚ, ਮੈਂ ਇੱਥੇ ਆਪਣਾ ਪਟਿਆਲਾ ਏਰੀਆ, ਰਾਜਪੁਰਾ, ਨਾਭਾ, ਅਮਲੋਹ, ਸਰਹੰਦ ਏਰੀਆ ਦੇਖ ਰਿਹਾ ਮੈਂ।
ਜੀ।
ਤੁਹਾਡੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਵੀ।
ਹਾਂਜੀ, ਤੁਹਾਨੂੰ ਪਤਾ ਹੈ ਅੱਜ ਦੇ ਦਿਨ ਆਪਾਂ ਕੰਪਨੀ ਨੇ ਇਨਾਮ ਕੱਢੇ ਸੀਗੇ ਆਲ ਇੰਡੀਆ ਦੇ ਵਿੱਚ ਗਿਆਰਾਂ ਹਜ਼ਾਰ ਗਿਆਰਾਂ ਇਨਾਮ ਦਿੱਤੇ ਆ।
ਜੀ। ਜੀ।
ਤੇ ਉਹਦੇ ਡਿਸਟ੍ਰੀਬਿਊਸ਼ਨ ਦੇ ਵਿੱਚ ਆਪਾਂ ਇੱਥੇ ਫੰਕਸ਼ਨ ਕੀਤਾ, ਇੱਕ ਸੈਰੇਮਨੀ ਕਰ ਰਹੇ ਹਾਂ, ਗਿਫਟ ਡਿਸਟ੍ਰੀਬਿਊਸ਼ਨ ਸੈਰੇਮਨੀ ਕਰ ਰਹੇ ਹਾਂ ਉਹਦੇ ਵਿੱਚ ਤੁਹਾਨੂੰ ਪਤਾ ਜਿੱਦਾਂ ਆਪਾਂ ਇਸ ਟਾਈਮ ਸਿੰਘ ਟਰੈਕਟਰ ਪਟਿਆਲਾ ਖੜੇ ਆ ਤੇ ਇਹਨਾਂ ਦੇ ਟੋਟਲ ਤੇਈ ਤੇਈ ਇਨਾਮ ਨਿਕਲੇ ਆ ਉਹਨਾਂ ਦੇ ਵਿੱਚੋਂ ਜਿੱਦਾਂ ਤੁਹਾਨੂੰ ਪਤਾ ਆਲ ਇੰਡੀਆ ਦੇ ਵਿੱਚ ਕੰਪਨੀ ਨੇ ਗਿਆਰਾਂ ਹਜ਼ਾਰ ਗਿਆਰਾਂ ਤੋਹਫੇ ਦਿੱਤੇ ਸੀਗੇ ਉਹਨਾਂ ਦੇ ਵਿੱਚੋਂ ਇੱਕ ਪ੍ਰਾਈਜ਼, ਫਸਟ ਪ੍ਰਾਈਜ਼ ਸੀਗਾ ਜਿਹੜਾ ਉਹ Sonalika ਪੈਂਹਠ C R D I four wheel drive ਸੀ, ਠੀਕ ਹੈ ਜੀ।
ਜੀ। ਜੀ। ਜੀ। ਜੀ। ਜੀ।
ਸੈਕਿੰਡ ਇਨਾਮ ਸੀਗਾ ਟਾਟਾ ਪੰਚ ਕਾਰ ਥਰਡ ਇਨਾਮ ਸੀਗਾ ਆਪਣਾ ਸੋਨੇ ਦੇ ਸਿੱਕੇ ਫਿਰ ਆਪਣਾ ਫੋਰਥ ਇਨਾਮ ਸੀਗਾ ਜਿਹੜਾ ਰਾਇਲ ਇਨਫੀਲਡ ਫਿਰ ਸਿਕਸਥ ਇਨਾਮ ਸੀਗਾ ਆਪਣਾ Honda Shine.
ਜੀ। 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 Okay sir.
ਠੀਕ ਹੈ ਜੀ। ਨਾਲ ਰੋਟਾਵੇਟਰ ਹੋ ਗਿਆ, ਵਾਸ਼ਿੰਗ ਮਸ਼ੀਨ ਹੋ ਗਈ, ਐਲ ਈ ਡੀ ਹੋ ਗਈਆਂ, ਮੋਬਾਈਲ ਫੋਨ ਹੋ ਗਏ, ਜੂਸਰ ਹੋ ਗਏ, ਰਿਸਟ ਵਾਚ, ਇਹ ਸਾਰੇ ਇਨਾਮ ਕੱਢੇ ਸੀਗੇ ਇਹਦੇ ਵਿੱਚ ਕੰਪਨੀ ਨੇ ਆਫਰ ਸੀਗਾ ਜਿਹੜਾ, ਉਹ ਸੀਗਾ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਤੋਂ ਲੈ ਕੇ ਅੱਠ ਨਵੰਬਰ ਦੋ ਹਜ਼ਾਰ ਚੌਵੀ ਤੱਕ ਉਹਨਾਂ ਦੇ ਵਿੱਚੋਂ ਆਪਣੇ ਸਿੰਘ ਟਰੈਕਟਰ ਪਟਿਆਲਾ ਦੇ ਜਿਹੜੇ ਕਸਟਮਰ ਸੀਗੇ, ਲੱਕੀ ਵਿਨਰ ਹੈ ਜਿਹੜੇ, ਉਹਨਾਂ ਦੇ ਵਿੱਚੋਂ ਤੇਈ ਬੰਦਿਆਂ ਦਾ ਨਾਮ ਨਿਕਲਿਆ।
ਜੀ। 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 ਜੀ।
ਅੱਜ ਆਪਾਂ ਉਹੀ ਡਿਸਟ੍ਰੀਬਿਊਸ਼ਨ ਕਰ ਰਹੇ ਹਾਂ। ਹੁਣ ਤੁਹਾਡੇ ਸਾਹਮਣੇ ਆ, ਇੱਥੇ ਆਪਣੇ ਇੱਕ ਕਸਟਮਰ ਹੈ, ਉਹਨਾਂ ਨੂੰ ਇੱਕ ਬੁਲਟ ਨਿਕਲਿਆ।
ਜੀ। ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਦੋ ਕਸਟਮਰ ਆ ਜਿਨ੍ਹਾਂ ਨੂੰ ਐਲ ਈ ਡੀ ਨਿਕਲੀਆਂ ਦੋ ਫਿਰ ਦੋ ਕਸਟਮਰ ਇਦਾਂ ਦੇ ਆ ਜਿਨ੍ਹਾਂ ਨੂੰ ਮੋਬਾਈਲ ਫੋਨ ਨਿਕਲੇ ਆ।
ਜੀ। ਜੀ।
ਉਸ ਤੋਂ ਬਾਅਦ ਕੁਝ ਜੂਸਰ ਹੈ, ਕੁਝ ਰਿਸਟ ਵਾਚ ਨਿਕਲੇ ਆ।
ਜੀ।
ਉਹਨਾਂ ਦੀ ਆਪਾਂ ਡਿਟੇਲ ਜਿੱਦਾਂ ਹੁਣ ਤੁਹਾਨੂੰ ਦੱਸਦੇ ਆ, ਜਿਵੇਂ ਜਿਵੇਂ ਕਸਟਮਰ ਆਉਣਗੇ ਉਹਨਾਂ ਦੇ ਨਾਲ ਉਹਨਾਂ ਨੂੰ ਆਪਾਂ ਡਿਸਟ੍ਰੀਬਿਊਸ਼ਨ ਕਰਦੇ ਹੋਏ ਆਪਾਂ ਕਲਿੱਕ ਕਰਾਂਗੇ ਤੇ ਅੱਗੇ ਦਾ ਦੇਖਦੇ ਆ ਪ੍ਰੋਗਰਾਮ।
ਜੀ। ਜੀ। ਤੇ ਓਕੇ, ਤੇ ਅੱਜ ਸਾਰੀ ਡਿਲੀਵਰੀਆਂ ਦੇ ਦੇਣੀਆਂ ਨੇ ਜੋ ਜਿੰਨੇ ਵੀ ਕਸਟਮਰ ਆਏ ਨੇ।
Thank ਹਾਂਜੀ ਹਾਂਜੀ ਅੱਜ ਅੱਜ ਇਹੀ ਆ ਆਪਣਾ, ਹੁਣ ਤੱਕ ਦੇ ਜਿੰਨੇ ਵੀ ਕਸਟਮਰਾਂ ਨੂੰ ਇਨਾਮ ਨਿਕਲੇ ਆ, ਆਪਾਂ ਉਹ ਉਹਨਾਂ ਨੂੰ ਦੇਣੇ ਆ।
ਜੀ। ਜੀ।
ਅੱਜ ਇਹੀ ਸੈਰੇਮਨੀ ਕਰ ਰਹੇ ਆ ਆਪਾਂ।
ਜੀ ਜੀ ਮਤਲਬ ਇਹ ਸਾ ਆਲ ਇੰਡੀਆ 'ਚ ਚੱਲਦੀ ਸੀ ਸਕੀਮ ਨਾ ਜੀ ਇਹ?
ਠੀਕ ਹੈ ਜੀ। ਹਾਂਜੀ ਹਾਂਜੀ ਇਹ ਜਿਹੜੀ ਸਕੀਮ ਸੀਗੀ, ਇਹ Sonalika ਕੰਪਨੀ ਵੱਲੋਂ ਇਹ ਆਲ ਇੰਡੀਆ ਚਲਾਈ ਗਈ ਹੈ।
ਜੀ। ਤੇ ਇਹ ਵੈਸੇ ਵੀ ਸਰ ਮਤਲਬ ਕੰਪਨੀ ਕੋਈ ਨਾ ਕੋਈ ਸਕੀਮ ਤਾਂ ਚੱਲਦੀ ਹੋ ਰਹਿੰਦੀ ਹੈ Sonalika ਦੀ।
ਸਰ ਇਹੀ ਚੀਜ਼ ਹੈ, ਇਹ ਜਿਹੜੀ ਕੰਪਨੀ ਹੈ, ਇਹ ਕੰਪਨੀ ਕਸਟਮਰ ਦੇ ਹਿੱਤ ਦੀ ਹੈ।
ਜੀ। ਜੀ।
ਉਹਨਾਂ ਦੇਖੋ ਕਸਟਮਰ ਦੇ ਨਾਲ ਜੁੜੀ ਹੋਈ ਹੈ, ਕਸਟਮਰ ਦੇ ਨਾਲ ਇੰਨਾ ਪੱਕਾ ਰਿਲੇਸ਼ਨ ਹੈ ਇਹਨਾਂ ਦਾ, ਕਸਟਮਰ ਦੇ ਲਈ ਕੰਮ ਕਰ ਰਹੇ ਆ। ਜੋ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ, ਜੋ ਡਿਮਾਂਡ ਹੁੰਦੀ ਹੈ, ਉਹ ਪੂਰੀ ਹੁੰਦੀ ਹੈ।
ਜੀ। ਜੀ।
ਸਿਰਫ Sonalika ਕੰਪਨੀ ਹੀ ਖਰੀ ਉਤਰਦੀ ਹੈ।
ਜੀ।
ਤੇ ਇਹ ਨਹੀਂ ਆ ਵੀ ਅਸੀਂ ਕਹਿ ਤਾ ਤੇ ਹੋਣਾ ਨਹੀਂ ਹੋਣਾ, ਉਹ ਬਾਅਦ ਦੀਆਂ ਗੱਲਾਂ, ਬਟ ਨਾਲ ਕਰਕੇ ਕਲੀਅਰ ਕਰਕੇ ਦਿੰਦੇ ਆ।
ਜੀ।
ਜੋ ਕਹਿ ਰਹੇ ਆ ਉਹ ਕਰਕੇ ਦਿੰਦੇ ਆ।
ਜੀ।
ਇਹੀ ਕੰਪਨੀ ਨੇ ਹੁਣ ਤੱਕ ਸਾਡੇ ਕਸਟਮਰ ਹੈ, ਤੁਹਾਨੂੰ ਪਤਾ ਆ, ਜਿਹੜੇ ਜਿੰਨੇ ਵੀ ਕਸਟਮਰ Sonalika ਨਾਲ ਜੁੜੇ ਹੋਏ ਆ, ਉਹ ਰਿਪੀਟ ਬਾਇਰ ਆ ਰਹੇ ਆ।
ਜੀ। ਜੀ।
ਠੀਕ ਹੈ। Sonalika ਕੋਲ ਰੇਂਜ ਵੀ ਬਹੁਤ ਹੈ, ਪੂਰੇ ਟਰੈਕਟਰ ਦੇ ਵੇਰੀਐਂਟ ਵੀ ਬਹੁਤ ਹੈ।
ਬਹੁਤ ਜ਼ਿਆਦਾ।
ਜੋ ਤੁਹਾਡੀ ਰਿਕੁਆਇਰਮੈਂਟ ਹੈ, ਤੁਹਾਡੀ ਰਿਕੁਆਇਰਮੈਂਟ ਦੇ ਅਕੋਰਡਿੰਗ, ਤੁਹਾਡੇ ਵਰਕ ਦੇ ਅਕੋਰਡਿੰਗ ਤੁਹਾਨੂੰ ਟਰੈਕਟਰ ਮਿਲੂਗਾ।
ਜੀ। ਜੀ।
ਤੇ ਅੱਜ ਦੇਖ ਰਹੇ ਆਪਾਂ ਸਕੀਮ ਦੇ ਰਹੇ ਆ, ਤਾਂ ਜਿਹੜੇ ਸਕੀਮ 'ਚ ਕਸਟਮਰਾਂ ਨੂੰ ਗਿਫਟ ਨਿਕਲੇ ਆ, ਉਹ ਆਪਾਂ ਵੰਡ ਰਹੇ ਆ।
ਠੀਕ। ਜੀ। ਜੀ। ਤੇ ਸਰ ਹੁਣ ਵੀ ਕੋਈ ਸਕੀਮ ਚੱਲਦੀ ਹੈ ਜੇ ਆਪਾਂ ਪ੍ਰੈਜ਼ੈਂਟ ਟਾਈਮ ਗੱਲ ਕਰੀਏ ਜੀ?
ਹਾਂਜੀ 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 ਅੱਜ ਦੇ ਟਾਈਮ 'ਚ ਜਿੱਦਾਂ ਮੈਂ ਤੁਹਾਨੂੰ ਗੱਲ ਕਰਦਾ, ਆਪਣਾ ਤੂਫਾਨੀ ਧਮਾਕਾ ਸਕੀਮ ਚੱਲ ਰਹੀ ਆ।
ਜੀ। ਜੀ।
ਤੂਫਾਨੀ ਧਮਾਕਾ, ਇਹਦੇ ਵਿੱਚ ਸਕੀਮ ਦੇ ਵਿੱਚ ਦੋ ਟਰੈਕਟਰ ਆਪਣੇ ਹੈਗੇ ਆ, ਡੀ I ਪਚਵੰਜਾ ਤਿੰਨ ਸਿਲੰਡਰ ਵਾਲਾ, ਸੋਲਾਂ ਨੌ ਅਠਾਈ ਦੇ ਮਗਰਲੇ ਟਾਇਰ ਹੈ, ਤੇ ਇੱਕ ਹੈਗਾ ਆਪਣਾ ਡੀ I ਸੱਠ ਜਿਹੜਾ ਫੋਰ ਵੀਲ ਡਰਾਈਵ ਹੈ।
ਜੀ। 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 ਜੀ।
ਇਹਨਾਂ ਦੇ ਉੱਤੇ ਸਕੀਮ ਚੱਲ ਰਹੀ ਹੈ।
ਜੀ।
ਜਿਹੜੀ ਫੋਰ ਵੀਲ ਡਰਾਈਵ ਦੀ ਕੰਪਨੀ ਦੀ ਸਕੀਮ ਹੈ, ਉਹਦੇ ਤੇ ਹੈ ਡੀ I ਸੱਠ ਟਾਰਕ ਪਲੱਸ ਮਾਡਲ ਆਪਣਾ ਫੋਰ ਵੀਲ ਡਰਾਈਵ, ਉਹਦਾ ਰੇਟ ਹੈਗਾ ਦਸ ਲੱਖ ਚੌਦਾਂ ਹਜ਼ਾਰ, ਬਟ ਇੱਕ ਲੱਖ ਡਿਸਕਾਊਂਟ ਦੇ ਕੇ ਕੰਪਨੀ ਨੇ ਅੱਜ ਦਾ ਰੇਟ ਨੌ ਲੱਖ ਚੌਦਾਂ ਹਜ਼ਾਰ ਨੌ ਸੌ ਰੁਪਏ ਹੈ।
ਜੀ। ਜੀ। ਜੀ।
ਇਹਦੇ ਵਿੱਚ ਸੰਤਾਲੀ ਸੌ ਬਾਰਾਂ ਸੀਸੀ ਦਾ ਇੰਜਨ ਹੈ, ਦੋ ਸੌ ਪਚੱਤਰ ਨਿਊਟਨ ਮੀਟਰ ਟਾਰਕ ਪ੍ਰੋਡਿਊਸ ਕਰਦਾ, ਬਹੁਤ ਪਾਵਰਫੁਲ ਟਰੈਕਟਰ ਹੈ।
ਜੀ। ਜੀ। ਜੀ।
ਪਲੱਸ ਸ਼ਟਲ ਗੇਅਰ ਦੇ ਨਾਲ।
ਓਕੇ।
ਬਾਰਾਂ ਫਾਰਵਰਡ, ਬਾਰਾਂ ਰਿਵਰਸ, ਟੋਟਲ ਚੌਵੀ ਸਪੀਡ ਮਿਲਣੀ ਹੈ ਤੁਹਾਨੂੰ।
ਬਾਰਾਂ ਰਿਵਰਸ, ਜੀ ਜੀ।
ਫਿਰ ਜਿਹੜਾ ਸਾਡਾ ਦੂਸਰਾ ਆ D I ਪਚਵੰਜਾ ਇਹ ਆਪਣਾ ਤਿੰਨ ਸਿਲੰਡਰ ਦਾ ਟਰੈਕਟਰ ਹੈ।
ਜੀ।
ਤਿੰਨ ਸਿਲੰਡਰ ਦਾ ਟਰੈਕਟਰ ਪਚਵੰਜਾ H P ਦੀ ਕੈਟਾਗਰੀ ਦਾ ਸ਼੍ਰੇਣੀ ਦਾ ਟਰੈਕਟਰ ਹੈ।
ਜੀ।
ਇਹਦੀ ਕੀਮਤ ਅੱਠ ਲੱਖ ਉਨੱਤੀ ਹਜ਼ਾਰ ਨੌ ਸੌ ਹੈ। ਇਹਦੇ ਤੇ ਕੰਪਨੀ ਨੇ ਸੱਠ ਹਜ਼ਾਰ ਦਾ ਡਿਸਕਾਊਂਟ ਦਿੱਤਾ ਹੋਇਆ।
ਜੀ।
ਇਹਦਾ ਰੇਟ ਅੱਜ ਦਾ ਸੱਤ ਲੱਖ ਉਣੱਤਰ ਹਜ਼ਾਰ ਨੌ ਸੌ ਰੁਪਏ ਹੈ।
ਬਹੁਤ ਜ਼ਿਆਦਾ ਕੀਮਤਾਂ ਘੱਟ ਕਰੀਆਂ ਵੀ।
ਇਹਦੇ ਤੇ ਵੀ ਸੱਠ ਹਜ਼ਾਰ ਦਾ ਕੰਪਨੀ ਨੇ ਕਰੰਟ ਡਿਸਕਾਊਂਟ ਦਿੱਤਾ ਹੋਇਆ ਹੈ।
ਜੀ।
ਇਹਦੇ ਵਿੱਚ ਜਿਹੜਾ ਤੁਹਾਨੂੰ ਗੇਅਰ ਬਾਕਸ ਮਿਲ ਰਿਹਾ ਉਹ ਬਾਰਾਂ ਫਾਰਵਰਡ, ਤਿੰਨ ਰਿਵਰਸ, ਮਤਲਬ ਹਾਈ ਲੋ ਮੀਡੀਅਮ ਵਾਲਾ ਗੇਅਰ ਬਾਕਸ ਮਿਲ ਰਿਹਾ, ਜਿਹੜਾ ਕਿ ਅੱਜ ਦੀ ਰਿਕੁਆਇਰਮੈਂਟ ਹੈ। ਤੁਸੀਂ ਰੀਪਰ ਤੇ ਯੂਜ਼ ਕਰਨਾ, ਸਭ ਤੋਂ ਬੈਸਟ ਰਿਜ਼ਲਟ D I ਪਚਵੰਜਾ ਦਾ।
ਠੀਕ। ਇਹ ਸਕੀਮਾਂ ਅੱਜ ਦੇ ਟਾਈਮ ਚੱਲ ਰਹੀਆਂ ਨੇ।
ਹਾਂਜੀ ਸਰ, ਇਹ ਸਕੀਮਾਂ ਚੱਲ ਰਹੀਆਂ ਜੀ।
ਚਲੋ ਬਈ, ਤੇ ਇਹਦੇ ਮਤਲਬ ਅਲੱਗ ਜਿਹੜੇ ਵੀ ਕਸਟਮਰ ਨੇ ਲੈਣਾ ਤਾਂ ਆ ਕੇ ਮਤਲਬ ਜੋ ਇਨਕੁਆਰੀ ਆ ਉਹ ਕਰ ਸਕਦਾ ਜਿਹੜੇ ਮਰਜ਼ੀ ਡੀਲਰਸ਼ਿਪ ਤੇ ਤੇ ਆ ਕੇ ਸਕੀਮ ਦਾ ਫਾਇਦਾ ਚੱਕ ਸਕਦਾ ਜੀ।
ਹਾਂਜੀ ਸਰ, ਬਿਲਕੁਲ ਸਰ। ਇਹ ਇਦਾਂ ਨਹੀਂ, ਅਸੀਂ ਇਹ ਨਹੀਂ ਕਹਿ ਰਹੇ ਵੀ ਇਹ ਸਿਰਫ ਸਕੀਮ ਪਟਿਆਲਾ ਆ ਜਾਂ ਨਾਭਾ ਆ ਜਾਂ ਸਰਹੰਦ ਹੈ।
ਜੀ ਜੀ ਜੀ
ਇਹ ਸਕੀਮ ਪੂਰੇ ਪੰਜਾਬ 'ਚ ਚੱਲ ਰਹੀ ਹੈ। ਪੂਰੇ ਮਤਲਬ ਜਿੱਥੇ ਵੀ ਸਾਡੇ ਡੀਲਰ ਬੈਠੇ ਆ, ਹਰ ਡੀਲਰ ਕੋਲੇ ਸੇਮ ਸਕੀਮ ਚੱਲ ਰਹੀ ਹੈ।
ਜੀ ਠੀਕ।
ਹਾਂਜੀ ਸਰ। ਇੰਡੀਆ 'ਚ ਗਿਆਰਾਂ ਹਜ਼ਾਰ ਗਿਆਰਾਂ ਇਨਾਮ ਕੱਢੇ ਆ। ਇਹ Sonalika ਕੰਪਨੀ ਹੈ ਸਿਰਫ ਜਿਹੜੀ ਕਸਟਮਰ ਦੇ ਹਿੱਤ ਦੀ ਹੈ, ਕਸਟਮਰ ਲਈ ਪਹਿਲਾਂ ਸੋਚਦੀ ਹੈ। ਜੇ ਕਸਟਮਰ ਹੈ ਤਾਂ ਤਾਂ ਹੀ ਕੰਪਨੀ ਹੈ, ਤਾਂ ਹੀ ਅਸੀਂ ਹੈ। ਆਪਾਂ ਸਾਰੇ ਤੁਹਾਡੇ ਕਰਕੇ ਆ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਥੇ ਪਹੁੰਚਣ ਤੇ। ਇਹਦੇ ਵਿੱਚੋਂ ਗਿਆਰਾਂ ਹਜ਼ਾਰ ਗਿਆਰਾਂ ਦੇ ਵਿੱਚੋਂ ਆਪਣੇ ਇਸ ਪਟਿਆਲਾ ਡੀਲਰਸ਼ਿਪ ਦੇ ਸਿੰਘ ਟਰੈਕਟਰ ਦੇ ਤੇਈ ਇਨਾਮ ਨਿਕਲੇ ਆਪਣੇ। ਬਹੁਤ ਵੱਡੀ ਗੱਲ ਹੈ ਇਹ, ਆਲ ਇੰਡੀਆ ਦੇ ਵਿੱਚੋਂ ਤੇਈ ਇਨਾਮ ਆਪਣੇ ਨਿਕਲੇ ਆ, ਇਸ ਲਈ ਤਾੜੀਆਂ। ਉਹਦੇ ਵਿੱਚੋਂ ਤੁਸੀਂ ਸਾਰੇ ਭਾਗੀਦਾਰ ਹੋ, ਸਾਡੀ ਪੂਰੀ ਸੇਲ ਟੀਮ ਭਾਗੀਦਾਰ ਹੈ। ਸਾਡੇ ਸੁਖਜਿੰਦਰ ਜੀ ਜਿਹੜੇ ਸਭ ਤੋਂ ਪੁਰਾਣੇ ਇੱਥੇ, ਮੰਨ ਕੇ ਚੱਲੋ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਤੋਂ ਸਭ ਤੋਂ ਪੁਰਾਣੇ ਡੀਲਰਾਂ ਚੋਂ ਇਹਨਾਂ ਦਾ ਨਾਮ ਹੈ। ਦੋ ਹਜ਼ਾਰ ਚੌਦਾਂ ਤੋਂ ਏਜੰਸੀ ਚਲਾ ਰਹੇ ਆ। ਇਹ ਇਹ ਵੀ ਤੁਹਾਡੇ ਕਰਕੇ ਹੀ ਹੈ, ਜੇ ਕਸਟਮਰ ਹੈ ਤਾਂ ਤਾਂ ਹੀ ਹੈ। ਹੁਣ ਆਪਾਂ ਦੇਖਦੇ ਹਾਂ, ਸ਼ੁਰੂ ਕਰਦੇ ਹਾਂ ਸਰ। ਇਹਦੇ ਵਿੱਚੋਂ ਆਪਣੇ ਸੱਤ ਜੂਸਰ ਨਿਕਲੇ ਆ, ਛੇ ਜਿਹੜੀਆਂ ਘੜੀਆਂ ਨਿਕਲੀਆਂ, ਦੋ ਫੋਨ ਨਿਕਲੇ ਆ, ਦੋ ਐਲ ਈ ਡੀ ਨਿਕਲੀਆਂ, ਇੱਕ ਆਪਾਂ ਬੁਲਟ ਮੋਟਰਸਾਈਕਲ ਨਿਕਲਿਆ। ਠੀਕ ਹੈ ਜੀ। ਜਿੱਦਾਂ ਜਿੱਦਾਂ ਆਪਾਂ ਨਾਮ ਲੈ ਰਹੇ ਹਾਂ ਤੁਹਾਡੇ ਤੋਂ, ਇੱਕ ਇੱਕ ਇਨਕੁਆਰੀ ਵੀ ਲੈਣੀ ਹੈ ਅੱਜ। ਇੱਕ ਬੰਦੇ ਦਾ ਨੰਬਰ ਵੀ ਤੁਸੀਂ ਦੇ ਕੇ ਜਾਣਾ ਹੈ ਜਿਹਨੇ ਅੱਗੇ ਹੋਰ ਟਰੈਕਟਰ ਲੈਣਾ ਹੈ। ਠੀਕ ਹੈ ਜੀ। ਪਹਿਲਾਂ ਤੁਹਾਡਾ ਨਾਮ ਨਿਕਲਿਆ ਸਰ ਗੁਰਵਿੰਦਰ ਸਿੰਘ, ਸਨਮ ਨਹੀਂ ਹੈ ਨਾ, ਇਹ ਨਾਭੇ ਤੋਂ। ਸਤਿ ਸ਼੍ਰੀ ਅਕਾਲ ਸਰ। ਸਾਡੇ ਸੀਨੀਅਰ ਸਰ ਲੋਕੇਂਦਰ ਜੀ। ਸੈਕੰਡ ਨਾਮ ਨਿਕਲਿਆ ਹਰਮਨਦੀਪ ਸਿੰਘ। ਨੈਕਸਟ ਹੈ ਜੀ ਕਰਨਜੋਤ ਸਿੰਘ, ਕਰਨਜੋਤ। ਅੱਗੇ ਆ ਜਾਓ ਜੀ ਕੇਸਰ ਸਿੰਘ, ਆਜੋ ਸਰ। ਅਠਾਨਵੇਂ ਸੱਤ ਸੌ ਚੌਂਹਠ ਪੱਚੀ ਦੋ ਸੌ ਉੱਨੀ, ਰਿਸਟ ਵਾਚ ਹੈ,
ਹੂੰ।
ਆ ਲਓ।
ਸਰ ਲਓ, ਫੜੋ। ਹਰਿੰਦਰਜੀਤ ਸਿੰਘ,
ਬੈਠੇ ਤਾਂ
ਹਰਿੰਦਰਜੀਤ ਸਿੰਘ ਕਿੱਥੋਂ ਜੀ?
ਆ ਗਏ, ਆ ਗਏ।
ਅਠਾਨਵੇਂ ਇੱਕ ਸੌ ਚਾਲੀ ਜ਼ੀਰੋ ਅਠਾਹਠ ਛਿਆਹਠ। ਰਿਸਟ ਵਾਚ ਫੜੋ ਸਰ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਕੁਮਾਰ ਕੌਰ ਜੀ।
ਆ ਜਾਓ ਸਰ, ਤੁਹਾਡੀ ਵੀ ਰਿਸਟ ਵਾਚ ਨਿਕਲੀ ਹੈ ਜੀ,
ਤੀਰ ਵੀਰੇ।
ਫੜੋ ਸਰ। ਨੈਕਸਟ ਹੈ ਜੀ ਹਰੀ ਇਕਬਾਲ ਸਿੰਘ, ਫੋਨ ਨੰਬਰ ਹੈ ਚੁਰਾਨਵੇਂ ਦੋ ਸੌ ਸੱਤਰ ਜ਼ੀਰੋ ਤਿਹੱਤਰ ਉਣਹੱਤਰ।
ਕੀ ਨਾਮ ਹੈ ਜੀ?
ਨੈਕਸਟ ਹੈ ਜੀ ਕਮਲਜੋਤ ਸਿੰਘ
ਕਮਲਜੋਤ ਸਿੰਘ ਜੀ ਪਟਿਆਲਾ ਤੋਂ। ਆ ਜਾਓ ਫਿਰ।
ਲਓ ਜੂਸਰ।
ਜੀ ਸਰ, ਬਹੁਤ ਬਹੁਤ ਵਧਾਈਆਂ ਸਰ ਤੁਹਾਨੂੰ।
Thank you. ਕੋਈ
ਆ ਜਾਓ ਸਰ।
ਆਓ, ਤੁਸੀਂ ਆਓ। ਆ ਵੀ ਆ ਜਾ।
ਇਹ ਕੀ ਹੈ?
ਬੈਨੀਪਾਲ ਕਿਸਾਨ ਭਲਾਈ ਕੇਂਦਰ।
ਬੈਨੀਪਾਲ ਕਿਸਾਨ ਭਲਾਈ ਕੇਂਦਰ।
ਇਹ ਇਹ ਬਸੀ ਤੋਂ ਨਹੀਂ, ਨਹੀਂ ਇਹ ਆਏ ਨਹੀਂ, ਲੇਟ ਹੋ ਗਏ, ਬਸੀ ਤੋਂ ਨੇ।
ਬੈਨੀਪਾਲ ਜੀ ਹੈਗੇ ਨੇ ਵੀਰ ਜੀ ਕੋਈ? ਬੈਨੀਪਾਲ ਜੀ
ਨੈਕਸਟ ਹੈ ਜੀ ਦੇਸਗੀਰ ਰੇਸ਼ਮ ਸਿੰਘ, ਸਤਾਸੀ ਦੋ ਸੌ ਅਠਾਸੀ।
ਆਏ ਨਹੀਂ? ਆਏ ਨਹੀਂ ਸਰ, ਆਏ ਨਹੀਂ ਕਹਿੰਦੇ।
ਨਿਸ਼ਾ ਰਾਣੀ,
ਆਓ ਜੀ ਸਰਪੰਚ ਸਾਹਿਬ।
ਜੂਸਰ ਨਿਕਲੇ ਸਰ ਤੁਹਾਡਾ, ਬਹੁਤ ਬਹੁਤ ਵਧਾਈਆਂ ਜੀ। ਕਿਹਦਾ?
ਆ ਜਾਓ ਸਾਈਡ ਤੇ।
ਵਧਾਈਆਂ, ਬਹੁਤ ਬਹੁਤ ਵਧਾਈਆਂ ਸਰਪੰਚ ਸਾਹਿਬ।
ਇਹਨਾਂ ਦਾ ਕਰਵਾ ਲੈਂਦੇ। ਪੁਰੀ ਸਾਹਿਬ।
ਨੀਚੇ ਲਾ ਲਓ।
ਸੁਖਚੈਨ ਗੀਰ, ਸੁਖਚੈਨ ਗੀਰ,
ਸੁਖਚੈਨ ਗਿਰ, ਸੁਖਚੈਨ ਗਿਰ, ਸੁਖਚੈਨ ਗਿਰ।
ਸੁਖਚੈਨ ਜੀ,
ਦਵਿੰਦਰ ਸਿੰਘ।
ਬੰਦੇ ਬੈਠੇ ਤਾਂ ਇੰਨੇ ਨੇ।
ਹਾਂ ਬੁਝੇ ਬੁਝੇ।
ਇਹ ਦਵਿੰਦਰ ਸਿੰਘ ਜੀ ਕਿੱਥੋਂ ਜੀ?
ਹਾਂਜੀ, ਪਚਾਨਵੇਂ ਨੌ ਸੌ ਸਤਾਈ ਸੱਤਰ ਇੱਕ ਸੌ ਸੱਤ। ਜੂਸਰ ਹੈ ਸਰ ਤੁਹਾਡਾ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਬੁਲਟ ਵਾਲਾ ਤਾਂ ਆਇਆ ਹੋਊ।
ਉਹਨਾਂ ਨੂੰ ਨਾਲ ਬੁਲਾਓ, ਮਾਤਾ ਨੂੰ ਬੁਲਾਓ, ਇਕੱਲੇ ਥੋੜੀ ਚਲਾਉਣਾ ਤਾਂ ਉਹਨਾਂ ਹੀ ਆ।
ਜਿੱਦਾਂ ਦਾ ਨਿਕਲ ਆਉਣਾ ਫੋਨ ਤੇ ਐਚਪੀ ਲੱਗੀ ਹੋਈ ਹੈ।
ਆਜੋ ਨਾਲ ਖੜੋ। ਸਤਿ ਸ਼੍ਰੀ ਅਕਾਲ ਜੀ।
ਤਾਂ ਮੈਂ ਟਰੈਕਟਰ ਲੈਤਾ ਹੀ ਹੁੰਦਾ ਇਹ ਕੰਮ
ਜਿਹਦਾ ਨਾਮ ਹੈ ਪ੍ਰੀਤਮ ਸਿੰਘ,
ਪ੍ਰੀਤਮ ਸਿੰਘ ਜੀ ਕਿਹੜੀ ਜਗ੍ਹਾ ਤੋਂ? ਪਟਿਆਲਾ ਤੋਂ ਜੀ।
ਛਿਆਨਵੇਂ ਚਾਰ ਸੌ ਸਤਾਹਠ ਜ਼ੀਰੋ ਇਕਹੱਤਰ ਸਤਾਹਠ। ਉਸ ਤੋਂ ਨੈਕਸਟ ਹੈ ਜੀ ਬਲਜਿੰਦਰ ਸਿੰਘ,
ਬਲਜਿੰਦਰ ਸਿੰਘ ਜੀ ਆ ਗਏ ਆ ਆ ਜੀ।
ਸਤਾਨਵੇਂ ਸੱਤ ਸੌ ਨੱਬੇ ਜ਼ੀਰੋ ਤਿਹੱਤਰ ਚੌਦਾਂ। ਬਹੁਤ ਬਹੁਤ ਵਧਾਈਆਂ ਸਰ ਤੁਹਾਨੂੰ, ਫੋਨ ਨਿਕਲਿਆ, ਫੋਨ ਚੱਕ ਲਓ ਸਰ।
ਆ ਜਾਓ ਵੀਰ ਜੀ ਇੱਧਰ ਨੂੰ।
ਲਖਬੀਰ ਸਿੰਘ, ਲਖਬੀਰ ਸਿੰਘ,
ਹਾਂਜੀ, ਲਖਵੀਰ ਸਿੰਘ ਜੀ,
ਨੱਬੇ ਚਾਰ ਸੌ ਬਾਰਾਂ ਨੱਬੇ ਤਿੰਨ ਸੌ ਪੱਚੀ। ਸਿੰਘ,
ਜਤਿੰਦਰ ਸਿੰਘ ਜੀ,
ਅਠਾਸੀ ਸੱਤ ਸੌ ਪੱਚੀ ਨੜਿਨਵੇਂ ਤਿੰਨ ਸੌ ਇਕਹੱਤਰ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ। ਮਾਤਾ ਨੂੰ ਵੀ ਨਾਲ ਲੈ ਲਓ। ਫਿਰ ਸੁਖਚੈਨਗੀਰ,
ਪ੍ਰੀਤਮ ਸਿੰਘ ਸੁਖਚੈਨਗੀਰ ਆਇਆ ਤਾਂ ਨਹੀਂ ਅਜੇ? ਨਹੀਂ ਆਏ ਨਹੀਂ ਸਾਰੇ।
ਸਵੇਰੇ ਆ ਕੇ ਚਲੇ ਗਏ, ਫੋਨ ਕਰਕੇ ਪੁੱਛ ਲੈ ਜੇ ਨੇੜੇ ਆਉਣ। ਇੱਥੇ ਕਿਸੇ ਹਸਪੀਟਲ 'ਚ ਕਹਿ ਰਹੇ ਸੀ।
ਰੇਸ਼ਮ,
ਕਹਿੰਦੇ ਆ ਕੇ ਚਲੇ ਗਏ।
ਹਰਦੀਪ ਸਿੰਘ, ਦੇਸਗੀਰ। ਆਇਆ ਕੋਈ?
ਨਹੀਂ, ਆ ਕੇ ਚਲੇ ਗਏ।
ਬੈਣੀਪਾਲ ਕਿਸਾਈ ਕਿਸਾਨ ਭਲਾਈ ਕੇਂਦਰ, ਗੁਰਪ੍ਰੀਤ ਸਿੰਘ,
ਇਹਨਾਂ ਵੀ ਹਾਂ ਲੈ ਲਈ, ਹਾਂ ਲੈ ਲਈ।
ਗੁਰਦੀਪ ਸਿੰਘ, ਲਖਵੀਰ ਸਿੰਘ, ਹਰਇਕਬਾਲ ਸਿੰਘ, ਗੁਰਵਿੰਦਰ ਸਿੰਘ, ਹਰਮਨਦੀਪ ਸਿੰਘ,
ਹਰਮਨਦੀਪ ਸਿੰਘ,
ਕਰਨਜੋਤ, ਲਖਵੀਰ ਸਿੰਘ। ਬੁਲਟ ਦੇ ਦਿਆ ਹੁਣ। ਜਿਨ੍ਹਾਂ ਨੂੰ ਨਿਕਲਿਆ ਉਹਨਾਂ ਦਾ ਨਾਮ ਹੈ ਸਿਮਰਨਜੀਤ ਸਿੰਘ। ਇੱਕ ਵਾਰੀ ਤਾੜੀ ਹੋ ਜਾਏ ਜੀ। ਆਜੋ ਸਰ, ਆਜੋ। ਬਹੁਤ ਬਹੁਤ ਵਧਾਈਆਂ ਸਰ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ।
ਉਹ ਭਾਈ ਫਿਰ ਡਿਊਟੀ ਤੇ ਚੱਲੇ। ਅੱਛਾ।
ਠੀਕ ਹੈ। ਲੈ ਲੈਂਗੇ ਉਧਰ। ਇੱਕ ਆਪਣਾ ਡੀ I ਸੱਠ ਫੋਰ ਵੀਲ, ਜਿਹੜਾ ਫੋਰ ਵੀਲ ਹੈ ਉਹਦਾ ਵੈਸੇ ਪਹਿਲਾ ਰੇਟ ਸੀਗਾ ਦਸ ਲੱਖ ਪੰਦਰਾਂ ਹਜ਼ਾਰ, ਉਹਦੇ ਤੇ ਕੰਪਨੀ ਨੇ ਇੱਕ ਲੱਖ ਰੁਪਇਆ ਡਿਸਕਾਊਂਟ ਦਿੱਤਾ ਹੋਇਆ। ਅੱਜ ਦੀ ਕੀਮਤ ਉਹਦੀ ਨੌ ਲੱਖ ਪੰਦਰਾਂ ਹਜ਼ਾਰ ਹੈ। ਇਹ ਸਿਰਫ ਮਈ ਮਈ ਦਾ ਮਹੀਨਾ ਸਕੀਮ ਹੈਗੀ ਹੈ। ਆ ਮਈ ਮਈ ਦਾ ਮਹੀਨਾ ਜਿਹੜੇ ਅੱਠ ਦਸ ਦਿਨ ਰਹਿ ਗਏ। ਇਸੇ ਤਰੀਕੇ ਨਾਲ ਇੱਕ ਡੀ I ਪਚਵੰਜਾ ਜਿਹੜਾ ਆਪਣਾ ਤਿੰਨ ਸਿਲੰਡਰ ਦਾ ਟਰੈਕਟਰ ਹੈ, ਉਹਦੇ ਤੇ ਸਕੀਮ ਚੱਲਦੀ ਪਈ ਹੈ। ਉਹਦੀ ਕੀਮਤ ਸੀਗੀ ਅੱਠ ਲੱਖ ਤੀਹ ਹਜ਼ਾਰ, company on the spot discount ਦੇ ਰਹੀ ਹੈ ਸੱਠ ਹਜ਼ਾਰ ਦਾ, ਉਹਦੀ ਕੀਮਤ ਰਹਿ ਗਈ ਸੱਤ ਲੱਖ ਸੱਤਰ ਹਜ਼ਾਰ। ਜੇ ਕੋਈ ਹੈ ਤਾਂ ਦੱਸੋ, ਜੇ ਕਿਸੇ ਨੇ ਲੈਣਾ ਹੈ, ਕੋਈ ਹੋਰ ਵੀਰ ਭਰਾ ਹੋਏ, ਇੱਕ ਇੱਕ ਬੰਦੇ ਦਾ ਨੰਬਰ ਵੀ ਦੇ ਕੇ ਜਾਓ ਤੁਸੀਂ।
ਕਿੰਨੀ ਪਾਵਰ ਦਾ ਜੀ?
ਇਹ ਆਪਣਾ ਸਰ ਜਿਹੜਾ ਸੱਠ ਵਾਲਾ ਸੱਠ ਪਾਵਰ ਦਾ, ਜਿਹੜਾ ਡੀ I ਪਚਵੰਜਾ ਪਚਵੰਜਾ ਪਾਵਰ ਦਾ, ਉਹ ਤਿੰਨ ਸਿਲੰਡਰ ਦਾ ਟਰੈਕਟਰ ਹੈ, ਸੋਲਾਂ ਦੇ ਟਾਇਰਾਂ 'ਚ, A B C gear box. ਜਿਹੜਾ ਡੀ I ਸੱਠ ਆ ਉਹ ਫੋਰ ਵੀਲ ਡਰਾਈਵ ਹੈ।
ਉਹਦੇ ਤੇ ਸਕੀਮ ਹੈ ਨਾ, ਰੇਟ ਦੇ ਰੇਟ ਤੇ ਡਿਸਕਾਊਂਟ ਹੈ। ਮੰਨ ਕੇ ਚੱਲੋ ਇਹਦਾ ਅੱਠ ਲੱਖ ਤੀਹ ਹਜ਼ਾਰ ਕੀਮਤ ਹੈ ਇਹਦੀ।
ਪੰਜਾਹ ਤੇ ਹੈਗੀ ਹੈ।
ਸੱਤ ਸੌ।
ਚਲੋ ਜੀ, ਜਿਹੜੇ ਭਰਾ ਨੂੰ ਬੁਲਟ ਮੋਟਰਸਾਈਕਲ ਨਿਕਲਿਆ ਉਹਨੂੰ ਹੁਣ ਚਾਬੀ ਦੇਣਗੇ, ਠੀਕ ਹੈ ਜੀ, ਕਿਉਂਕਿ ਪੈਸਾ ਬੁਲਟ ਮੋਟਰਸਾਈਕਲ ਤੇ ਇਹਨਾਂ ਦੀ ਡਿਲੀਵਰੀ ਅੱਜ ਹੋ ਰਹੀ ਆ ਸਿੰਘ ਟਰੈਕਟਰਸ ਪਟਿਆਲਾ।
ਇੱਕ ਦੋ ਵਿਊ ਲੈ ਲਿਓ।
ਤੇ ਕਾਫੀ ਭਰਾ ਮਤਲਬ ਜਿਹੜੇ ਦੂਰ ਦੇ ਸੀ ਉਹ ਅੱਜ ਆਏ ਨਹੀਂ ਹੈਗੇ, ਉਹਨਾਂ ਦਾ ਜੋ ਇਨਾਮ ਨਿਕਲੇ ਨੇ ਉਹ ਜਿਹੜੇ ਉਹਨਾਂ ਦੇ ਨੇੜੇ ਦੇ ਡੀਲਰ ਨੇ ਉਹਨਾਂ ਕੋਲ ਸਾਰਿਆਂ ਕੋਲ ਪਹੁੰਚਾ ਦਿੱਤੇ ਜਾਣਗੇ ਜੀ, ਉਹਨਾਂ ਨੂੰ ਉੱਥੇ ਮਿਲ ਜਾਣੇ ਨੇ,
ਉੱਪਰ ਬਹਿ ਜਾਓ, ਉੱਪਰ ਬਹਿ ਜਾਓ। ਚਲਾ ਕੇ ਲੈ ਕੇ ਜਾਣਾ ਤੁਸੀਂ? ਕਾਹਦੇ ਤੇ ਆਏ ਹੋ?
ਲੈ ਜਾਣਾ, ਪੈਦਲ ਆਇਆ ਮੈਂ ਤਾਂ।
ਠੀਕ ਹੈ।
ਪੈਦਲ ਹੀ ਆਏ ਹੋ?
ਜਿਹੜੇ ਪਹੁੰਚੇ ਸੀ ਉਹਨਾਂ ਦਾ ਬਹੁਤ ਧੰਨਵਾਦ ਜੀ, ਕਿਉਂਕਿ ਜਿਹੜੇ ਦੂਰ ਦੇ ਨੇ ਕਈ ਵਾਰ ਨਹੀਂ ਆਇਆ ਜਾਂਦਾ, ਇਸ ਕਰਕੇ ਉਹਨਾਂ ਦੇ ਨਾਮ ਉਹਨਾਂ ਦੇ ਨੇੜੇ ਦੇ ਡੀਲਰ ਤੱਕ ਪਹੁੰਚਾ ਦਿੱਤੇ ਜਾਣਗੇ।
ਮੈਂ ਚਲਾ ਕੇ ਲੈ ਕੇ ਜਾਣਾ। ਸਰ ਦੇਖਿਓ ਉਧਰ ਚੋਂ ਚਾਰ ਬੰਦਿਆਂ ਚੋਂ ਇੱਕ ਤੁਹਾਡਾ ਨਾਮ ਹੈ,
ਇੰਡੀਆ 'ਚ ਚਾਰਾਂ ਤੋਂ ਇੱਕ ਹੈ ਤੂੰ।
ਚਾਰਾਂ ਚੋਂ ਇੱਕ ਹੋ ਤੁਸੀਂ।
ਦੀਵਾਲੀ ਵਾਲੇ ਦਿਨ ਟਰੈਕਟਰ ਪਿਆ ਸੀ ਜੀ ਇਹਨਾਂ ਨੂੰ।
ਦੀਵਾਲੀ ਵਾਲੇ ਦਿਨ, ਠੀਕ ਹੈ। ਕਰਨ ਕਰਾਉਣ ਵਾਲਾ ਉਹੀ ਹੈ, ਬਟ ਤੁਹਾਡੇ ਭਾਗ ਸੀਗੇ ਤੁਹਾਡੇ
लुधियाना में कार निकली है टाटा टाटा पंच है, और फिरोजपुर में आपका निकला है ट्रैक्टर।
ਪੰਚ। ਅੱਛਾ,
ਜਿਹੜਾ ਫਿਰੋਜ਼ਪੁਰ ਜਿਹੜਾ ਪੰਜ ਉਹ ਨਿਕਲਿਆ ਨਾ ਜੀ,
और मैं अभी राजपुरा में
ਹਾਂਜੀ।
ਉਹਨੇ ਸੱਤ ਸੌ ਤੀਹ ਲੱਤਾਂ ਤੇ।
अपना जो होंडा साइन।
ਭਰਾ ਨੂੰ ਨਿਕਲਿਆ ਸੀ ਬੁਲਟ ਮੋਟਰਸਾਈਕਲ ਤੇ, ਉਹਨਾਂ ਨੂੰ ਪੁੱਛਦੇ ਆ ਉਹਨਾਂ ਨੇ ਕਿਹੜਾ ਟਰੈਕਟਰ ਲਿਆ ਸੀ ਤੇ ਕਿੱਦਾਂ ਉਹਨਾਂ ਨੂੰ ਮਤਲਬ ਕਿਹਨੇ ਦੱਸਿਆ ਸਕੀਮ ਬਾਰੇ, ਸਾਰਾ ਭਰਾ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਪਹਿਲਾਂ ਤੁਹਾਨੂੰ ਵਧਾਈ ਆ ਜੀ, ਤੁਹਾਨੂੰ ਬੁਲਟ ਮੋਟਰਸਾਈਕਲ ਨਿਕਲਿਆ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਵੀ ਵਧਾਈਆਂ ਜੀ।
ਤੇ ਵੀਰ ਜੀ ਆਪਣਾ ਨਾਮ ਜੀ,
ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ, ਪਿੰਡ ਕਪੂਰੀ।
ਪਿੰਡ ਜੀ, ਤੁਸੀਂ ਕਿਹੜਾ ਮਾਡਲ ਲਿਆ ਸੀ Sonalika ਦਾ?
ਮੈਂ Sonalika ਆਰ ਐਕਸ ਸੱਤ ਸੌ ਪੰਜਾਹ ਲਿਆ ਸੀ।
ਠੀਕ ਹੈ ਜੀ, ਤੇ ਪਿਛਲੇ ਸਾਲ ਲਿਆ ਜੀ ਚੌਵੀ ਚ, ਤੇ ਸਰ ਕਿੱਦਾਂ ਰਿਹਾ ਐਕਸਪੀਰੀਅੰਸ Sonalika ਕੰਪਨੀ ਨਾਲ ਜੀ
ਹਾਂਜੀ। Sonalika ਦਾ ਜੀ ਸਹੀ ਹੈ ਜੀ ਐਕਸਪੀਰੀਅੰਸ, ਮਤਲਬ ਕਿ ਤੇਲ ਖਰਚਾ ਵੀ ਘੱਟ ਆ, ਟਰੈਕਟਰ ਵੀ ਸਹੀ ਆ।
ਟਰੈਕਟਰ ਦਾ ਮਤਲਬ ਬਾਰੇ? ਠੀਕ ਹੈ ਜੀ, ਤੇ ਹੁਣ ਜਿਵੇਂ ਤੁਹਾਨੂੰ ਅੱਜ ਬੁਲਟ ਦੀ ਡਿਲੀਵਰੀ ਹੋ ਰਹੀ ਹੈ ਜੀ, ਤਾਂ ਤੁਹਾਨੂੰ ਕਿੱਦਾਂ ਫੀਲ ਹੋ ਰਿਹਾ ਜੀ?
ਹਾਂ, ਸਹੀ ਚੱਲਦਾ। ਹਾਂਜੀ, ਵਧੀਆ ਫੀਲ ਹੋ ਰਿਹਾ ਜੀ।
ਤੇ ਹੋਰ ਤੁਸੀਂ ਭਰਾਵਾਂ ਨੂੰ ਕਿੱਦਾਂ ਕੀ ਸੁਨੇਹਾ ਦੇਂਗੇ ਜੋ ਕੰਪਨੀ ਨਾਲ?
ਮੈਂ ਤਾਂ ਭਰਾਵਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਜੀ ਵੀ Sonalika ਟਰੈਕਟਰ ਹੀ ਲੈਣਾ ਚਾਹੀਦਾ ਜੀ, ਠੀਕ ਨਹੀਂ ਆ? ਮਤਲਬ ਕਿ ਯਾਰ ਤੇਲ ਖਰਚਾ ਵੀ ਘੱਟ ਆ, ਬੱਚਤ ਵੀ ਜ਼ਿਆਦਾ, ਸਾਰੇ ਕੁਛ ਓਕੇ ਆ।
ਜੀ? ਸਰਵਿਸ ਵਗੈਰਾ ਓਕੇ ਆ ਜੀ ਕੰਪਨੀ ਦੀ?
ਹਾਂਜੀ, ਸਰਵਿਸ ਓਕੇ ਹੈ ਜੀ। ਹਾਂਜੀ।
ਕੋਈ ਮਤਲਬ ਦਿੱਕਤ ਪਰੇਸ਼ਾਨੀ ਕੋਈ ਨਹੀਂ?
ਨਾ ਜੀ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ ਹਾਲੇ ਤੱਕ।
ਪੂਰਾ ਵਧੀਆ ਟਰੈਕਟਰ ਤੁਹਾਡੇ ਹਿਸਾਬ ਨਾਲ ਜੀ, ਤੁਸੀਂ ਰეკਮੈਂਡ ਕਰ ਰਹੇ ਹੋ ਵੀ ਹੋਰ ਵੀ ਲੈਣ ਟਰੈਕਟਰ?
ਹਾਂਜੀ। ਹਾਂਜੀ, Sonalika ਟਰੈਕਟਰ ਸਭ ਤੋਂ ਵਧੀਆ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਟਰੈਕਟਰ ਵਰਤ ਕੇ ਦੇਖਿਆ ਮੈਂ, ਉਹ ਗੱਲ ਨਹੀਂ ਹੈਗੀ ਜਿਹੜੀ Sonalika 'ਚ।
ਜੀ ਜੀ ਤੁਸੀਂ ਕਿੰਨੇ ਕੁ ਤੁਸੀਂ ਹੁਣ Sonalika ਨਾਲ, ਇਹ ਪਹਿਲਾ ਟਰੈਕਟਰ ਆ ਤੁਹਾਡਾ Sonalika ਜੀ?
ਹਾਂਜੀ। ਮੇਰੇ ਕੋਲ ਪਹਿਲਾਂ ਵੀ Sonalika ਜੀ, ਮੈਂ ਅੱਠ ਸੌ ਪਚਵੰਜਾ ਵੀ ਚਲਾ ਕੇ ਦੇਖਿਆ।
ਜੀ
ਠੀਕ ਹੈ ਜੀ, ਅੱਠ ਸੌ ਪਚਵੰਜਾ ਜਿੰਨਾ ਖੁੱਲ੍ਹ ਕੇ ਆ ਚੱਲਦਾ ਉਨਾ ਨਹੀਂ ਚੱਲਦਾ, ਉਹ ਘੁੜ ਜੀ ਕੇ ਚੱਲਦਾ ਟਰੈਕਟਰ।
ਜੀ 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 ਪਰਫਾਰਮੈਂਸ ਵਧੀਆ ਇਹਦੀ ਜੀ, ਪਰਫਾਰਮੈਂਸ ਵਧੀਆ ਜੀ।
ਆਹ ਚੱਕਰ ਹੈ ਜਿਹੜਾ ਅੱਠ ਸੌ ਪਚਵੰਜਾ। ਹਾਂਜੀ। ਹਾਂਜੀ, ਅੱਠ ਸੌ ਪਚਵੰਜਾ 'ਚ ਆਹ ਮਾੜੀ ਗੱਲ ਆ।
ਚਲੋ ਠੀਕ ਵੀਰ ਜੀ, ਓਕੇ ਓਕੇ, ਵਧਾਈਆਂ ਤੁਹਾਨੂੰ ਫਿਰ ਜੀ।
ਇੱਕ ਚੀਜ਼ ਹੋਰ ਮੈਂ ਤੁਹਾਨੂੰ ਐਡ ਕਰਨੀ ਚਾਹੁੰਦਾ, ਇਹ ਸਾਡੇ ਇਦਾਂ ਦੇ ਕਸਟਮਰ ਹੈ, ਤੁਹਾਨੂੰ ਪਤਾ ਹੈ ਜਿੱਦਾਂ Sonalika ਕੰਪਨੀ ਨੇ ਆਲ ਇੰਡੀਆ 'ਚ ਇਹ ਸਕੀਮ ਕੱਢੀ ਸੀਗੀ, ਆਲ ਇੰਡੀਆ 'ਚ ਗਿਆਰਾਂ ਹਜ਼ਾਰ ਗਿਆਰਾਂ ਇਨਾਮ ਦਿੱਤੇ ਆ।
ਜੀ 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 ਜੀ।
ਉਹਦੇ ਵਿੱਚੋਂ ਆਪਣੇ ਸਿੰਘ ਟਰੈਕਟਰ ਨਾਭਾ ਦੇ ਤੇਈ ਇਨਾਮ ਨਿਕਲੇ ਆ।
ਜੀ।
ਠੀਕ ਹੈ ਜੀ, ਉਹਦੇ ਵਿੱਚੋਂ ਸਭ ਤੋਂ ਪਹਿਲਾ ਨਾਮ, ਸਭ ਤੋਂ ਵੱਡਾ ਨਾਮ ਸਾਡੇ ਇਸ ਆਪਣੇ ਵੀਰ, ਇਹਨਾਂ ਨੂੰ ਬੁਲਟ ਮੋਟਰਸਾਈਕਲ ਨਿਕਲਿਆ। ਇਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਜੀ ਜੀ।
ਤੇ ਜਿੱਦਾਂ ਇਹ, ਹਾਂਜੀ, ਟੋਟਲ ਆਲ ਇੰਡੀਆ ਦੇ ਵਿੱਚ ਚਾਰ ਬੁਲਟ ਇਨਾਮ ਸੀਗੇ।
ਬੁਲਟ ਕਿੰਨੇ ਸੀ ਸਰ? ਬੁਲਟ ਕਿੰਨੇ ਸੀ ਮਤਲਬ
ਇਹ ਇਹ ਚਾਰਾਂ ਦੇ ਵਿੱਚੋਂ ਇੱਕ ਹੈ ਆਪਣੇ ਕਸਟਮਰ।
ਜਿਹਨਾਂ ਵਿੱਚੋਂ ਇੱਕ ਭਰਾ ਦਾ? ਜੀ ਜੀ
ਇਹਨਾਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਸ਼ੁਭਕਾਮਨਾਵਾਂ। ਸਾਡੇ ਲੋਕਿੰਦਰ ਸਰ ਵੀ ਨਾਲ ਖੜੇ ਆ, ਪੰਜਾਬ ਦੇਖ ਰਹੇ ਆ, ਇੱਕ ਵਾਰੀ ਉਹ ਵੀ thanks ਕਰਨਾ ਚਾਹੂੰਗੀ ਕਸਟਮਰ ਦਾ।
ਜੀ
सिमरनजीत जी, बहुत बहुत धन्यवाद आपका, आपने कंपनी के साथ जुड़े। और कंपनी ने जो सोनालिका कंपनी के साथ में क्या है, अगर कंपनी कोई कमिटमेंट करती है वो पूरा करती है।
ਜੀ ਜੀ।
जैसे कंपनी ने पंद्रह अगस्त से लेकर आठ नवंबर तक स्कीम निकाली थी, उसमें पंजाब के अंदर छह सौ इनाम थे और छह सौ इनाम में से tractor, rotavator, Tata Punch car, Bullet, Shine, T V, fridge, washing और जूसर, मिक्सर, मोबाइल, घड़ियाँ, मतलब टोटल मिला के छह सौ इनाम लगभग थे हमारे।
ਜੀ ਜੀ ਜੀ
तो आज वो इनाम हम लगभग बांटना स्टार्ट कर दिए हैं और राजपुरा, पटियाला, मतलब आज लगभग हम दस जगह इनाम बांट रहे हैं और इस महीने में सारे इनाम बांट के कंप्लीट करेंगे।
ਜੀ ਜੀ ਜੀ।
धन्यवाद।
ਤੇ ਮੁਬਾਰਕਾਂ ਜੀ ਤੁਹਾਨੂੰ ਫਿਰ ਦੁਬਾਰਾ ਤੋਂ। ਤੇ ਤੁਸੀਂ ਅੱਜ ਤਾਂ ਇਹ ਕਹਿੰਦੇ ਆ ਕੋਈ ਹੋਰ ਟਰੈਕਟਰ ਲਵੋ ਤੇ ਹੋਰ ਸਕੀਮਾਂ ਦਾ ਫਾਇਦਾ ਚੱਕੋ ਜੀ ਅੱਗੇ ਵਾਸਤੇ।
ਚਲੋ ਧੰਨਵਾਦ ਜੀ। ਹਾਂਜੀ, ਟਰੈਕਟਰ ਲੋ, ਹੋਰ ਕੋਈ ਵੀ ਕੰਪਨੀ ਆ ਸਕੀਮ ਨਹੀਂ ਦੇ ਰਹੀ ਵੀ ਟਰੈਕਟਰ 'ਤੇ ਕੋਈ ਇਨਾਮ ਕੱਢੇ, ਠੀਕ ਨਹੀਂ?
ਠੀਕ, ਬਾਕੀ ਕੀਮਤ ਵੀ ਬਹੁਤ ਜਾਇਜ਼ ਆ।
Sonalika ਕੱਢ ਰਹੀ ਆ।
ਜੇ ਆਪਾਂ ਕੀਮਤ ਦੀ ਗੱਲ ਕਰੀਏ ਤਾਂ ਕੀਮਤ ਵੀ ਬਹੁਤ ਜਾਇਜ਼ ਆ Sonalika ਟਰੈਕਟਰਾਂ ਦੀ ਆ
ਹਾਂਜੀ, ਜਾਇਜ਼ ਕੀਮਤ ਆ। ਪਹਿਲਾਂ ਅਸੀਂ ਮਤਲਬ ਦੋ ਹਜ਼ਾਰ ਨੌ 'ਚ ਲਿੱਤਾ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਸਿਰਫ ਦੋ ਲੱਖ ਰੁਪਏ ਰੇਟ ਵਧਿਆ, ਕੋਈ ਜ਼ਿਆਦਾ ਨਹੀਂ ਹੈਗਾ, ਠੀਕ ਨਹੀਂ ਜੀ?
ਜੀ। ਸਹੀ ਗੱਲ ਆ ਜੀ। ਠੀਕ ਹੈ,
ਬਾਕੀਆਂ ਦੀ ਕੀਮਤਾਂ ਆਸਮਾਨ ਛੂਹ ਰਹੀਆਂ, ਉਹਨਾਂ ਤੋਂ ਬਿਹਤਰ ਆ।
ਸਹੀ ਗੱਲ ਹੈ ਜੀ। ਠੀਕ ਹੈ, ਓਕੇ ਜੀ, ਵਧਾਈਆਂ ਜੀ ਤੁਹਾਨੂੰ। ਇਹਨਾਂ ਦਾ ਗਿਫਟ ਰਹਿ ਗਿਆ ਸੀ, ਇਹ ਭਰਾ ਆਪਣੀ ਬਾਅਦ ਚ ਆਏ ਨੇ ਤਾਂ ਇਹਨਾਂ ਨੂੰ ਜੋ ਮੋਬਾਈਲ ਨਿਕਲਿਆ ਉਹ ਇਹਨਾਂ ਦਾ ਗਿਫਟ ਦੇ ਰਹੇ ਨੇ। ਲਓ ਜੀ, ਭਰਾ ਲੈ ਚੱਲਿਆ ਬੁਲਟ ਆਪਦੇ ਘਰ ਨੂੰ ਜੀ। ਲਓ ਜੀ, ਅੱਜ ਡਿਲੀਵਰੀ ਹੋ ਰਹੀ ਆ Sonalika ਟਰੈਕਟਰ ਦੀ ਸੱਤ ਪੰਜਾਹ ਦੀ, ਤੇ ਭਰਾ ਹੁਣੀ ਅੱਜ ਲੈ ਕੇ ਚੱਲੇ ਨੇ Sonalika ਪੰਜਾਹ ਜੀ, ਤਿੰਨ ਸਿਲੰਡਰ ਦੇ ਵਿੱਚ ਆ ਟਰੈਕਟਰ, ਬਹੁਤ ਸੇਲ ਆ ਟਰੈਕਟਰ ਦੀ ਜੀ। ਟਰੈਕਟਰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਆਪਣਾ ਨਾਮ ਜੀ?
ਆਪਣਾ ਨਾਮ ਜੀ ਪਿੰਡ ਸੁਨੀਲ ਕੁਮਾਰ ਜੀ, ਪਿੰਡ ਬੁੱਧਮੋਰ, ਜ਼ਿਲ੍ਹਾ ਪਟਿਆਲਾ ਜੀ।
ਠੀਕ, ਤੇ ਤੁਹਾਨੂੰ ਪਹਿਲਾਂ ਮੁਬਾਰਕਾਂ ਜੀ ਨਵੇਂ ਟਰੈਕਟਰ ਦੀਆਂ ਜੀ।
ਤੁਹਾਨੂੰ ਜੀ।
ਤੇ ਸਰ ਪਹਿਲਾਂ ਵੀ ਤੁਸੀਂ Sonalika ਚਲਾ ਰਹੇ ਹੋ, ਕਿੱਦਾਂ ਲੱਗਾ ਟਰੈਕਟਰ ਜੀ?
ਹਾਂ ਜੀ ਹਾਂ, Sonalika ਇੱਕ ਨੰਬਰ ਕੰਮ ਹੈ ਜੀ, ਇੱਕ ਨੰਬਰ ਟਰੈਕਟਰ ਚੱਲਦਾ ਜੀ, ਬਹੁਤ ਵਧੀਆ ਟਰੈਕਟਰ ਹੈ ਜੀ ਇਹ।
ਸਰਵਿਸ ਵਗੈਰਾ ਡੀਲਰ ਦੀ ਜਾਂ ਕੰਪਨੀ ਦੀ?
ਬਿਲਕੁਲ ਬਿਲਕੁਲ ਹਾਂ, ਬਿਲਕੁਲ ਪ੍ਰੋਪਰ ਟਾਈਮ ਦਿੰਦੇ ਨੇ ਜੀ, ਜਿਵੇਂ ਸਾਨੂੰ ਲੋੜ ਪੈਂਦੀ ਹੈ, ਜਿਵੇਂ ਹਾਂ ਜਿਵੇਂ ਸਰਵਿਸ ਸਾਨੂੰ ਲੋੜ ਪੈਂਦੀ ਹੈ, ਪਹਿਲੇ ਟਾਈਮ 'ਤੇ ਆ ਜਾਂਦਾ ਜੀ।
ਜੀ? ਮਤਲਬ ਕੋਈ ਵੀ ਰਿਕੁਆਇਰਮੈਂਟ ਆ ਕਸਟਮਰ ਦੀ ਤਾਂ ਪੂਰੀ ਕਰਦੀ ਆ ਕੰਪਨੀ, ਜੇ ਕੋਈ ਪ੍ਰੋਬਲਮ ਵੀ ਆਉਂਦੀ ਹੈ ਕੋਈ ਵੀ ਜੀ, ਤਾਂ ਤੁਸੀਂ ਪੂਰੇ ਸੈਟੀਸਫਾਈ ਹੋ ਕੇ ਦੁਬਾਰੇ ਟਰੈਕਟਰ ਲਿਆ ਫਿਰ Sonalika ਜੀ।
ਹਾਂ ਜੀ ਹਾਂ, ਜੋ ਵੀ ਕੰਪਨੀ ਹੈ ਨਾ। ਹਾਂ ਜੀ ਹਾਂ, ਜੋ ਵੀ ਪ੍ਰੋਬਲਮ। ਹਾਂ ਜੀ ਹਾਂ।
ਤੇ ਹੋਰਾਂ ਨੂੰ ਕੀ ਕਹਿਣਾ ਚਾਹੁੰਦੇ ਭਰਾਵਾਂ ਨੂੰ ਜੀ?
ਹੋਰ ਮੈਂ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ Sonalika ਖਰੀਦੋ।
ਠੀਕ ਆ, ਧੰਨਵਾਦ ਜੀ ਤੇ ਤੁਹਾਨੂੰ ਮੁਬਾਰਕਾਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਓਕੇ। ਇੱਕ ਹੋਰ ਭਰਾ ਆ ਗਏ, ਇਹਨਾਂ ਨੂੰ ਅੱਜ ਜੂਸਰ ਨਿਕਲਿਆ ਉਹ ਦੇ ਰਹੇ ਆ ਬੈਨੀਪਾਲ।
ਤੇ ਲਓ ਜੀ ਬਾਬਿਓ, ਇਹ ਸੀ ਅੱਜ ਦੀ ਵੀਡੀਓ ਸੋਨਾਲੀਕਾ ਟਰੈਕਟਰ ਕੰਪਨੀ ਦੀ ਤੇ ਸਿੰਘ ਟਰੈਕਟਰਸ ਬ੍ਰਾਂਚ ਪਟਿਆਲਾ, ਠੀਕ ਹੈ ਜੀ। ਤੇ ਇਹਨਾਂ ਨੇ ਅੱਜ ਇਨਾਮ ਵੰਡੇ ਸੀ, ਸਾਰੇ ਤੁਹਾਨੂੰ ਆਪਾਂ ਵੀਡੀਓ ਦਿਖਾਈ ਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇ ਕਿਸੇ ਭਰਾ ਨੇ ਟਰੈਕਟਰ ਲੈਣਾ, ਕੁਝ ਵੀ ਲੈਣਾ, ਤਾਂ ਤੁਸੀਂ ਉਰੇ ਆ ਕੇ ਵਿਜ਼ਿਟ ਕਰੋ। ਇਹ ਭਰਾ ਉਹਨਾਂ ਦੇ ਨੰਬਰ ਨੇ ਤਿਹੱਤਰ ਜ਼ੀਰੋ ਇਕਹੱਤਰ ਟ੍ਰਿਪਲ ਜ਼ੀਰੋ ਬਹੱਤਰ ਜੀ, ਅਠਾਨਵੇਂ ਇੱਕ ਤਰਵੰਜਾ ਜ਼ੀਰੋ ਪਝੱਤਰ ਜ਼ੀਰੋ ਸੱਤ ਜੀ, ਠੀਕ ਹੈ। ਸਿੰਘ ਟਰੈਕਟਰਸ ਉਰੇ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਕਿਸੇ ਵੀ ਭਰਾ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਇੱਕ ਵਾਰ ਤੁਸੀਂ ਉਰੇ ਆਇਓ ਜਰੂਰ। ਸਾਰੇ ਟਰੈਕਟਰ ਇਹਨਾਂ ਕੋਲ ਅਵੇਲੇਬਲ ਨੇ। ਸੱਤ ਸੌ ਪੰਜਾਹ ਹੋ ਗਿਆ, ਫੋਰ ਵੀਲ ਡਰਾਈਵ ਪੈਂਤੀ ਹੋ ਗਿਆ ਜੀ, ਮਤਲਬ ਆਲ ਮਾਡਲ ਆਪਾਂ ਕਹਿ ਸਕਦੇ ਹਾਂ ਵੀ ਤੁਹਾਨੂੰ ਕਿਤੇ ਵੀ ਕੋਈ ਵੀ ਟਰੈਕਟਰ ਚਾਹੀਦਾ ਸੋਨਾਲੀਕਾ ਦਾ ਤਾਂ ਆ ਕੇ ਤੁਸੀਂ ਇੱਕ ਵਾਰ ਉਰੇ ਵਿਜ਼ਿਟ ਕਰੋ ਤੇ ਆ ਕੇ ਕੋਈ ਵੀ ਟਰੈਕਟਰ ਬੁੱਕ ਕਰਾ ਸਕਦੇ ਹੋ ਜੀ। ਇਹ ਸੀ ਅੱਜ ਦੀ ਵੀਡੀਓ ਜੀ। ਧੰਨਵਾਦ ਤੁਹਾਡਾ ਮੇਰੇ ਭਰਾਵੋ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ, ਤੇ ਜਿਹੜੇ ਭਰਾ ਨਵੇਂ ਨੇ ਪਲੀਜ਼ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਸੋਨਾਲੀਕਾ ਲਵਰੋਂ ਤਾਂ ਤੁਹਾਨੂੰ ਭਾਈ ਆਪਦੇ ਟਰੈਕਟਰ ਦਾ ਵਾਸਤਾ ਤਾਂ ਵੀਡੀਓ ਸ਼ੇਅਰ ਜਰੂਰ ਕਰਿਓ ਤੇ ਲਾਈਕ ਕਮੈਂਟ ਜਰੂਰ ਕਰਿਓ। Thank you so much Puri video ਦੇਖਣ ਲਈ।